ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਵੀਡੀਓ ਤਾਂ ਵੈਸੇ ਮਿੱਤਰੋ ਬਾਹਰ ਬਣਾਉਣੀ ਸੀ, ਪਰ ਬਾਹਰ ਮੌਸਮ ਹੋ ਗਿਆ ਖਰਾਬ, ਆਪਾਂ ਅੰਦਰ ਹੀ ਤੋਰ ਕੇ ਦਿਖਾਵਾਂਗੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆਂ ਵੀ ਕਿਹੜਾ ਸੂਆ ਸੂੰਦੀ ਆ। ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਨੋਰਮਲ ਕੱਦ ਕਾਠ ਆ, ਜਿੱਡਾ ਆਮ ਚੋਂ ਮੱਝਾਂ ਦਾ ਹੁੰਦਾ। ਵਜਨ ਚੰਗਾ, ਚੰਗੀ ਸੰਭੀ ਵੀ ਆ, ਥਣ ਲੇਵੇ ਦੀ ਸਾਫ਼ ਹੈ ਤੇ ਚੰਗਾ ਸੋਹਣਾ ਮੋਟਾ ਥਣ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕੀ ਇਹਦੀ ਡਿਟੇਲ ਹੈ, ਤੇ ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਪਹਿਲਾਂ ਤਾਂ ਜੀ?
ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ, ਪਿੰਡ ਹੈਗਾ ਨਾਥਪੁਰਾ।
ਹਾਂਜੀ। ਨਾਥਪੁਰਾ ਜੀ, ਹਾਂਜੀ।
ਪਹਿਲਾਂ ਵੀ ਮੈਨੂੰ ਲੱਗਦਾ ਦੋ ਕੁ ਵੀਡੀਓ ਪਾਈਆਂ ਤੁਹਾਡੇ ਘਰਾਂ 'ਚ ਹਨਾ, ਵਧੀਆ ਰਿਸਪੌਂਸ ਮਿਲਿਆ।
ਹਾਂਜੀ, ਪਹਿਲਾ ਸੂਏ ਵਧ ਗਿਆ ਜੀ।
ਓਕੇ, ਅੱਜ ਇਹ ਆਪਣਾ ਕਿਹੜੇ ਸੂਏ ਦੀ ਸੂਣਾ ਇਹਨੇ, ਕਿੰਨੇ ਕੁ ਦਿਨ ਲੈ ਜੂ?
ਹਾਂਜੀ। ਇਹ ਤੀਜੇ ਸੂਏ ਸੂਗੀ ਜੀ। ਦਿਨ ਬਾਅਦ ਦੋ ਤਿੰਨ ਹੀ ਲਊਗੀ ਜੀ।
ਦੋ ਤਿੰਨ।
ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ?
ਦੁੱਧ ਅਸੀਂ ਤਾਂ ਲਿਆਈ ਸੀਗੀ ਜੀ ਗੱਭਣ, ਦੁੱਧ ਹੈਗਾ ਜਾਣੀ ਕਿ ਬਾਰਾਂ ਤੇਰਾਂ ਲੀਟਰ ਦਾ ਐਸਟੀਮੇਟ ਦਾ।
ਹਾਂ, ਬਾਰਾਂ ਤੇਰਾਂ, ਵੀ ਆਪਾਂ ਪੰਦਰਾਂ ਸੋਲਾਂ ਨਹੀਂ ਕਹਿੰਦੇ।
ਹਾਂ, ਛੇਆਂ ਸੱਤਾਂ ਛੇ ਮਹੀਨਿਆਂ ਦੀ ਗੱਭਣ ਲਿਆਈ ਸੀਗੀ।
ਓਕੇ, ਬਾਰਾਂ ਤੇਰਾਂ ਕੱਢੂਗੀ।
ਹਾਂ ਹਾਂ।
ਤੀਜੇ ਸੂਏ ਸੂਣੀ ਆ, ਕਿੰਨੇ ਕੁ ਦਿਨ ਲੈ ਜੂ?
ਬਾਅਦ ਤਿੰਨ ਚਾਰ ਦਿਨ ਕੱਢੂ ਜੀ।
ਓਕੇ, ਇਹਨੂੰ ਤੋਰ ਕੇ ਦਿਖਾ ਦਿਓ ਜੀ ਉਧਰ ਚਾਨਣੇ ਮਾੜਾ ਜਿਹਾ।
ਹਾਂਜੀ।
ਸੋ ਤੀਜੇ ਸੂਏ ਸੂਣੀ ਆ ਜੀ, ਬਾਰਾਂ ਤੇਰਾਂ ਲੀਟਰ ਇਹਨੇ ਦੁੱਧ ਕੱਢਣਾ। ਐਵੇਂ ਆਪਾਂ ਪੰਦਰਾਂ ਨਹੀਂ ਕਹਿੰਦੇ, ਅਠਾਰਾਂ ਨਹੀਂ ਕਹਿੰਦੇ, ਕਿਉਂਕਿ ਜਿੰਨਾ ਕੁ ਹੁੰਦਾ ਉਹਨਾਂ ਕੁ ਆਪਾਂ ਕਹਿੰਦੇ ਆ। ਕੋਸ਼ਿਸ਼ ਹੈ ਵੀ ਜਿੰਨੀ ਕੁ ਚੀਜ਼ ਆਪਾਂ ਕਹੀਏ ਉਨੀ ਕੁ ਨਿਕਲੇ। ਹੋ ਸਕਦਾ ਵੀ ਪਾਈਆ ਅੱਧਾ ਕਿਲੋ ਕਿਲੋ ਵੱਧ ਵੀ ਸਕਦਾ, ਪਰ ਬਾਰਾਂ ਤੇਰਾਂ ਲੀਟਰ ਦੇ ਨੇੜੇ ਤੇੜੇ ਮਿੱਤਰੋ ਇਹਨੇ ਦੁੱਧ ਕੱਢਣਾ, ਤੀਜੇ ਸੂਏ ਸੂਣਾ। ਇੱਕ ਥਣ ਤਾਂ ਥੋੜ੍ਹਾ ਜਿਹਾ ਕੁਦਰਤੀ ਮਿੱਤਰੋ ਸਾਈਜ਼ ਵੱਡਾ ਲੱਗਦਾ ਹਨਾ, ਬਣਤਰ 'ਚ ਹੀ ਫਰਕ ਆ ਹਨਾ।
ਹਾਂਜੀ, ਹੈਗਾ ਥੋੜ੍ਹਾ ਜਿਹਾ। ਹਾਂ ਹਾਂ।
ਹਾਂ, ਬੰਨ ਲਓ ਜੀ ਇੱਧਰ ਬੰਨ ਲਓ। ਥੋੜ੍ਹਾ ਜਿਹਾ ਉੱਨੀ ਇੱਕੀ ਮਿੱਤਰੋ ਥਣ ਦਾ ਸਾਈਜ਼ ਦੀ ਬਣਤਰ ਥੋੜ੍ਹੀ ਜਿਹੀ ਵੱਡੀ ਹੈ। ਮਗਰਲੇ ਥਣਾਂ ਚੋਂ ਦਿਖਾ ਦਿੰਦੇ ਕੈਮਰਾ ਨੇੜੇ ਕਰਕੇ, ਹੈ ਬਣਤਰ ਥੋੜ੍ਹਾ ਜਿਹਾ ਫਰਕ ਹੈ ਕੁਛ ਭਲਾ ਨੇ। ਹਾਂ, ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਰੇਟ ਜੀ ਇਹ ਡੇਢ ਲੱਖ ਜੀ।
ਡੇਢ। ਮਾਨਤਾਨ
ਮਾਣ ਤਾਨ ਕਰਦੇ ਹਾਂ ਜੀ ਕੋਈ ਨਹੀਂ।
ਮਾਨਤਾਨ ਡੇਢ ਦੇ ਵਿੱਚੋਂ ਹੋ ਜਾਊਗਾ। ਤੇ ਫੋਨ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਸੌ ਦੋ ਛੱਬੀ ਜ਼ੀਰੋ ਚੁਰਾਨਵੇਂ।
ਹਾਂਜੀ, ਬਾਹਠ ਅੱਠ ਸੌ ਦੋ ਛੱਬੀ ਜ਼ੀਰੋ ਚੁਰਾਨਵੇਂ।
ਛੱਬੀ ਜ਼ੀਰੋ ਚੁਰਾਨਵੇਂ। ਹਾਂਜੀ।
ਪਿੰਡ ਹੈਗਾ ਨਾਥਪੁਰਾ ਤੇ ਜ਼ਿਲ੍ਹਾ ਹੈਗਾ ਬਠਿੰਡਾ, ਨੇੜੇ ਦੇ ਪਿੰਡ ਨਥਾਣਾ।
ਹਾਂਜੀ। ਹਾਂਜੀ। ਨਥਾਣਾ ਗੰਗਾ ਜੀ, ਕਲਿਆਣਾ।
ਓਕੇ, ਧੰਨਵਾਦ।